ਵੀ ਰੱਬ ਦਾ ਰੂਪ ਹੀ।
ਠੀਕ ਹੈ ਜੀ।
ਹੂੰ, ਸਾਰੇ ਮਤਲਬ ਕਿ ਪਰਿਵਾਰ ਹੀ ਮੈਨੂੰ ਬਹੁਤ ਪਿਆਰ ਕਰਦੇ ਆ। ਅਸਾਂ ਪਰਿਵਾਰ ਨੂੰ ਤਾਂ ਪਿਆਰ ਕਰਨਾ ਹੀ ਕਰਨਾ, ਜਿੱਥੇ ਵੀ ਮੈਂ ਜਾਵਾਂ ਮੈਨੂੰ ਇੰਨਾ ਪਿਆਰ ਮਿਲਦਾ, ਮਤਲਬ ਕਿ ਸਾਰੇ ਜਿੰਨੇ ਮੇਰੇ ਜਿੰਨੇ ਆਰਟਿਸਟਾਂ ਨਾਲ ਮੈਂ ਜੁੜਦੀ ਹਾਂ, ਜਿੱਥੇ ਵੀ ਸਿੱਟਾਂ ਤੇ ਮੈਂ ਕੰਮ ਕੀਤਾ, ਮੈਨੂੰ ਪਿਆਰ ਬਹੁਤ ਮਿਲਿਆ।
ਮਾਲਕ ਦੀ ਕਿਰਪਾ ਤੁਹਾਡੇ ਤੇ ਵਧੀਆ ਰਹੀ।
ਹਾਂਜੀ।
ਤੁਸੀਂ ਅ, ਨਾਟਕਾਂ ਦੇ ਵਿੱਚ ਵੀ ਆਏ, ਫਿਲਮਾਂ ਦੇ ਵਿੱਚ ਵੀ ਆਏ, ਤੁਸੀਂ ਵਧੀਆ ਰੋਲ ਕੀਤੇ, ਗੀਤਾਂ ਦੇ ਵਿੱਚ ਵੀ ਕੀਤੇ ਆ।
ਹਾਂਜੀ। ਹਾਂਜੀ। ਹਾਂਜੀ।
ਪਰ ਜੇ ਤੁਸੀਂ ਐਕਟਿੰਗ ਲਾਈਨ ਦੇ ਵਿੱਚ ਨਾ ਹੁੰਦੇ ਤਾਂ ਸ਼ਾਇਦ ਅੱਜ ਕੀ ਹੁੰਦੇ?
ਐਕਟਿੰਗ ਲਾਈਨ ਦੇ ਵਿੱਚ ਨਾ ਹੁੰਦੇ ਫੇਰ ਤਾਂ ਅਸੀਂ ਕੀ ਹੋਣਾ ਸੀ, ਫੇਰ ਤਾਂ ਮਤਲਬ ਕਿ ਅਸੀਂ ਧੱਕੇ ਧੋਲੇ ਹਨਾ। ਚਲੋ ਇੱਧਰ ਆ ਕੇ ਸਾਨੂੰ ਇਹ ਲੱਗ ਰਿਹਾ ਕਿ ਸਾਨੂੰ ਮਤਲਬ ਕਿ ਆਪਣੇ ਆਪ ਨੂੰ ਅਹ, ਇੱਕ ਤਾਂ ਸਾਨੂੰ ਮਾਣ ਹੀ ਮਹਿਸੂਸ ਹੋ ਰਿਹਾ ਵੀ ਪ੍ਰਮਾਤਮਾ ਦਾ ਸ਼ੁਕਰ ਅਦਾ ਕਰਦੀ ਹਾਂ ਮੈਂ, ਕਿਉਂਕਿ YouTube ਤੇ ਰਹਿੰਦੀ ਦੁਨੀਆ ਤੱਕ ਲੋਕ ਸਾਨੂੰ ਯਾਦ ਕਰ ਰਹੇ ਨੇ।
ਬਿਲਕੁਲ ਬਿਲਕੁਲ।
ਜਿੰਨਾ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੋ ਪਹਿਲਾਂ ਦੱਸੋ?
ਹਾਂਜੀ, ਠੀਕ ਹੈ ਜੀ।
ਘਰ ਪਰਿਵਾਰ ਸਾਰੇ ਵਧੀਆ, ਚੜ੍ਹਦੀ ਕਲਾ?
ਹਾਂਜੀ, ਸਭ ਠੀਕ ਠਾਕ ਹੈ।
ਲਓ ਤੇ ਪਹਿਲਾਂ ਤਾਂ ਮੈਨੂੰ ਇਹ ਦੱਸੋ, ਜਿਹੜੀ ਤੁਹਾਡੀ ਸ਼ੁਰੂਆਤ ਹੋਈ ਆ ਐਕਟਿੰਗ ਦੇ ਮਾਮਲੇ ਵਿੱਚ ਖਾਸ ਕਰਕੇ ਹੈ ਨਾ, ਵੀ ਕਿੰਨੇ ਸਮੇਂ ਤੋਂ ਲੈ ਕੇ ਸ਼ੁਰੂਆਤ ਹੋਈ ਹੈ ਤੇ ਕਦੋਂ ਇਹ ਚਿੱਟ ਲੱਗੀ ਆਪਾਂ ਨੂੰ?
ਹਾਂਜੀ। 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 ਇਹ ਜੀ ਦੋ ਹਜ਼ਾਰ ਤੇਰਾਂ ਤੋਂ।
ਦੋ ਹਜ਼ਾਰ ਤੇਰਾਂ ਤੋਂ ਲੈ ਕੇ।
ਹਾਂਜੀ, ਦੋ ਹਜ਼ਾਰ ਤੇਰਾਂ ਤੋਂ ਮੈਂ ਅਹ, ਕਿਉਂਕਿ ਧਰਨੇ ਦੇ ਵਿੱਚ ਨਾਟਕ ਕਰਨੇ ਤੇ ਮੈਂ ਇੱਧਰ ਵੀ ਕੰਮ ਕੀਤਾ ਹਨਾ, ਜੂਨੀਅਰ 'ਚ ਵੀ ਕੰਮ ਕੀਤਾ, ਉੱਧਰ ਵੀ ਉਹਨਾਂ ਦੇ ਨਾਲ ਨਾਲ ਮੈਂ ਨਾਟਕ ਕਰਦੀ ਰਹੀ।
ਹਾਂਜੀ।
ਤੇ ਰਣਜੀਤ ਚੌਹਾਨ ਜੀ ਮੇਰੇ ਥੀਏਟਰ ਦੇ ਵਿੱਚ ਮੇਰੇ ਗੁਰੂ ਨੇ, ਉਹਨਾਂ ਨਾਲ ਕੰਮ ਕੀਤਾ, ਮੈਂ ਥੀਏਟਰ ਕੀਤਾ ਥੋੜਾ ਬਹੁਤਾ। ਉਸ ਤੋਂ ਬਾਅਦ ਫਿਰ ਮੈਂ ਸੁਖਬੀਰ ਸਰਾਂ ਮਿਲੇ ਮੈਨੂੰ ਫਿਲਮ ਲਾਈਨ ਦੇ ਵਿੱਚ, ਫਿਲਮ ਲਾਈਨ ਦੇ ਵਿੱਚ ਮੈਨੂੰ ਉਹਨਾਂ ਨੇ ਮਤਲਬ ਕਿ ਇੱਧਰ ਲੈ ਕੇ ਆਏ।
ਠੀਕ ਹੈ ਜੀ। ਠੀਕ ਹੈ ਜੀ।
ਸੁਖਬੀਰ ਸਰਾਂ ਬਠਿੰਡੇ ਦੇ ਨੇ।
ਜਿਵੇਂ ਨਾ ਇਹ ਰੁਝਾਨ ਪੈਦਾ ਹੁੰਦਾ ਆਪਣੇ ਅੰਦਰ ਕਿਸੇ ਵੀ ਕਲਾ ਕਿਰਤੀ ਦਾ ਲਾ ਕੇ ਚੱਲ ਪਓ ਤੁਸੀਂ, ਬੇਸ਼ੱਕ ਕਿਸੇ ਕਾਰੋਬਾਰ ਨੂੰ ਸਿੱਖਣ ਤੇ ਲਾ ਲਓ ਤੁਸੀਂ, ਬੇਸ਼ੱਕ ਤੁਸੀਂ ਲਾ ਲਓ ਕਿਸੇ ਕਲਾਕਾਰ ਨੂੰ ਐਕਟਿੰਗ ਨੂੰ ਲਾ ਕੇ ਲੈ ਲਓ ਹਨਾ।
ਹਾਂਜੀ। ਹੂੰ ਹੂੰ ਹੂੰ
ਕਈ ਵਾਰ ਤਾਂ ਸਾਡੇ ਕੀ ਹੁੰਦਾ ਵੀ ਜਿਵੇਂ ਪਰਿਵਾਰ ਦੇ ਵਿੱਚ ਹੁੰਦਾ, ਜਿਵੇਂ ਸਾਡੇ ਪਿਤਾ ਪੁਰਖੀ ਹੁੰਦੇ ਆ ਨਾ, ਵੀ ਕੋਈ ਪਰਿਵਾਰ ਦੇ ਵਿੱਚ ਹੁੰਦਾ ਇਦਾਂ ਦਾ, ਵੀ ਤੁਹਾਨੂੰ ਚਿੱਟ ਕਿੱਥੋਂ ਲੱਗੀ ਇਹ, ਜਾਂ ਕਿਹਨਾਂ ਨੂੰ ਦੇਖ ਕੇ ਤੁਸੀਂ ਪ੍ਰਭਾਵਿਤ ਹੋਏ?
ਹੂੰ ਹੂੰ ਚਿੱਟ ਤਾਂ ਜੀ ਪਹਿਲੇ ਦਿਨ ਹੀ ਦਿਮਾਗ ਦੇ ਵਿੱਚ ਹੈ ਸੀ।
ਸ਼ੌਂਕ ਸੀਗਾ ਜਿੱਦਾਂ ਆਪਾਂ ਕਹਿ ਸਕਦੇ ਹਾਂ ਬਚਪਨ ਦੇ ਵਿੱਚ।
ਹਾਂ, ਇਹ ਹਾਂਜੀ, ਇਹ ਹੈ ਸੀਗਾ ਕਿਉਂਕਿ ਵੀ ਅਹ, ਕੋਈ ਵੀ ਕੰਮ ਕਰਨਾ ਹਨਾ, ਭੱਜ ਕੇ ਮੂਹਰੇ ਹੋਣਾ ਤੇ ਮੈਨੂੰ ਕਹਿਣਾ ਕਿ ਤੂੰ ਬੋਲ, ਕਿਉਂਕਿ ਬੋਲਣ ਦੇ ਮਾਮਲੇ 'ਚ ਮੈਂ ਬਹੁਤ ਉਹ ਹਾਂ।
ਅੱਗੇ ਹੋ ਤੁਸੀਂ।
ਹਾਂਜੀ, ਕਿਉਂਕਿ ਸਟੇਜਾਂ ਤੇ ਬੋਲਣਾ, ਉੱਦਾਂ ਕੋਈ ਹੋਰ ਮਤਲਬ ਕਿ ਭਾਸ਼ਣ ਦੇਣਾ, ਸਟੇਜਾਂ ਤੇ ਨਾਟਕ ਕਰਨੇ ਤੇ ਮਾਈਕ ਵਿੱਚ ਬੋਲਣਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਹਾਂ, ਉੱਦਾਂ ਬਸ ਐਵੇਂ ਸਿੱਖਦੇ ਸਿੱਖਦੇ ਗਏ ਤੇ ਇੱਥੇ ਤੱਕ ਪਹੁੰਚ ਗਏ।
ਜਿਹੜੀ ਇਹ ਸਾਡੀ ਇਹ ਕਲਾਕਾਰੀ ਲਾਈਨ ਆ, ਬੇਸ਼ੱਕ ਐਕਟਿੰਗ ਲਾਈਨ ਹੋਵੇ, ਇਹਦੇ ਵਿੱਚ ਦੋ ਜਿਹੜੇ ਪਰਸਨ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ।
ਹੂੰ ਹੂੰ ਹਾਂਜੀ।
ਇੱਕ ਤਾਂ ਜਿਹੜਾ ਜਿਹਦੇ ਵਿੱਚ ਘਰ ਦੇ ਵਿੱਚ ਜ਼ਿਆਦਾ ਗਰੀਬੀ ਹੋਵੇ, ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਨੇ।
ਹੂੰ ਹੂੰ
ਪਰ ਦੂਸਰੀ ਗੱਲ ਹੈਗੀ ਹੈ, ਪੈਸੇ ਪੱਖੋਂ ਬੜੀ ਪਰੇਸ਼ਾਨੀ ਆਉਂਦੀ ਆ।
ਹੂੰ
ਪਰ ਜੇ ਮੇਨ ਪੁਆਇੰਟ ਆਪਾਂ ਗੱਲ ਕਰੀਏ ਤਾਂ ਇੱਕ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਇੱਕ ਜਿਵੇਂ ਆਪਣੇ ਢਾਈ ਜਾਤਾਂ ਹੋਈਆਂ ਨੇ, ਇੱਕ ਮਰਦ ਇੱਕ ਔਰਤ, ਅੱਧੀ ਖੁਸਰਾ ਹੋ ਗਈ ਹੈ ਨਾ।
ਹੂੰ ਹੂੰ ਹੂੰ
ਪਰ ਜਿਹੜੀ ਔਰਤ ਜਾਤ ਆ, ਇਹਨੂੰ ਜਿਹੜਾ ਮੇਰਾ ਖਿਆਲ ਆ ਵੀ ਸਨਮਾਨ ਉਦਾਂ ਦਾ ਘੱਟ ਮਿਲਦਾ, ਜਿੱਦਾਂ ਕੰਜਰ ਕਿੱਤੇ ਦੇ ਵਿੱਚ ਆਪਾਂ ਮੰਨ ਲਓ ਕਹਿ ਦਿੰਦੇ ਆਪਣੇ ਸਾਡੇ, ਮੇਰਾ ਖਿਆਲ ਆ ਮੈਂ ਪਹਿਲਾਂ ਵੀ ਆਮ ਤੌਰ ਤੇ ਗੱਲ ਕਹਿਣਾ ਹੁੰਦਾ ਵੀ ਰਾਮ ਰਾਮ ਦੀ ਰੱਟ ਲਾਇਆਂ ਦਿਲ ਹਰਮੰਦਰ ਨਹੀਂ ਬਣਦਾ, ਨੱਚਣ ਗਾਉਣ ਟੱਪਣ ਦੇ ਨਾਲ ਕੋਈ ਕੰਜਰ ਨਹੀਂ ਬਣਦਾ। ਪੂਰੇ ਚੰਨ ਤੋਂ ਪੁੰਨੇ ਦੀ ਰਾਤ ਪਛਾਣੀ ਜਾਂਦੀ ਹੈ, ਬੰਦੇ ਦੇ ਟੈਲੈਂਟ ਤੋਂ ਗੱਲਬਾਤ ਪਛਾਣੀ ਜਾਂਦੀ ਹੈ। ਪਰ ਕੁੜੀਆਂ ਨੂੰ ਜਿਹੜਾ ਇਸ ਲਾਈਨ ਦੇ ਵਿੱਚ ਆਉਣ ਦੇ ਲਈ ਬੜਾ ਸੰਘਰਸ਼ ਕਰਨਾ ਪੈਂਦਾ, ਤੇ ਤੁਹਾਡੇ ਆਲੇ ਦੁਆਲੇ ਨੇ ਤੁਹਾਨੂੰ ਕਿੰਨਾ ਕੁ ਘੇਰਿਆ, ਮੰਨ ਲਓ ਵਿਆਖਿਆ ਕਰਿਓ ਤੁਸੀਂ ਪੂਰੀ ਇਹ ਚੀਜ਼ ਦੀ।
ਇਹ ਤੁਸੀਂ ਬਹੁਤ ਵਧੀਆ ਗੱਲ ਪੁੱਛੀ ਮੈਨੂੰ, ਕਿਉਂਕਿ ਔਰਤ ਨੂੰ ਇੱਕ ਇੰਨਾ ਕੁਝ ਝੱਲਣਾ ਪੈਂਦਾ ਹੈ।
ਹੂੰ
ਔਰਤ ਜਦੋਂ ਤੁਰਦੀ ਆ ਨਾ, ਤੇ ਉਹਨੂੰ ਇਹ ਕਿਹਾ ਜਾਂਦਾ ਤੇ ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ।
ਇਹ ਕੰਜਰਖਾਨਾ ਛੇੜ ਰੱਖਿਆ।
ਹਾਂਜੀ ਹਾਂਜੀ ਹਾਂਜੀ।
ਕੰਜਰਖਾਨਾ ਦੱਸਿਆ ਜਾਂਦਾ ਇਹਨੂੰ, ਕਿਉਂਕਿ ਇੱਕ ਕਲਾ ਹੈਗੀ ਇਹ। ਜਿਹੜੇ ਕਲਾਕਾਰ ਆ, ਕਲਾਕਾਰ ਨੂੰ ਸਮਝੂਗਾ, ਕਲਾਕਾਰ ਨੂੰ ਪਤਾ ਵੀ ਇਹਦੇ ਵਿੱਚ ਕੀ ਹੈਗਾ।
ਬਿਲਕੁਲ। ਹਾਂਜੀ।
ਕਿਉਂਕਿ ਜਿਹੜੇ ਨਹੀਂ ਕਲਾਕਾਰੀ ਦੇ ਵਿੱਚ ਆਏ, ਉਹਨਾਂ ਨੂੰ ਇਹ ਕੰਜਰ ਕਿੱਤਾ ਲੱਗ ਰਿਹਾ।
ਬਿਲਕੁਲ।
ਉਹ ਕਹਿੰਦੇ ਨੇ ਵੀ ਇਹ ਕੰਜਰ ਕਿੱਤਾ।
ਹੂੰ
ਅਹ ਮੇਰੇ ਪਿੰਡ ਦੇ ਵਿੱਚ ਜਦੋਂ ਮੈਂ ਜੂਨੀਅਰ ਦੇ ਵਿੱਚ ਕੰਮ ਕਰਦੀ ਸੀ ਨਾ, ਉਦੋਂ ਮੈਂ ਇਕੱਲੀ ਸੀ।
ਠੀਕ ਹੈ ਜੀ।
ਮੈਂ ਬਹੁਤ ਲੋਕ ਜੋੜੇ, ਮੀਟਿੰਗਾਂ ਕਰਾਉਣੀਆਂ, ਮਤਲਬ ਕਿ ਮੈਂ ਬਹੁਤ ਲੋਕ ਨਾਲ ਜੋੜੇ। ਉਦੋਂ ਮੈਨੂੰ ਕਹਿ ਰਹੇ ਸੀ ਕਿ ਇਕੱਲੀ ਕੰਮ ਕਰਦੀ ਹੈ, ਇਹ ਇਕੱਲੀ ਜੂਨੀਅਰ 'ਚ ਜਾਂਦੀ ਹੈ। ਮੈਂ ਕਿਸਾਨਾਂ ਨਾਲ ਬਹੁਤ ਲੰਘ ਗਈ ਹਾਂ, ਬਹੁਤ ਧਰਨੇ ਤੇ ਗਈ ਹਾਂ, ਬਹੁਤ ਸਾਰੇ ਠੇਕੇ ਚੁਕਾਏ।
ਹਾਂਜੀ।
ਠੇਕੇ ਚੁਕਾਉਣ 'ਚ ਮੇਰਾ ਨਾਮ ਬਹੁਤ ਮੂਹਰੇ ਸੀਗਾ।
ਠੀਕ ਹੈ ਜੀ।
ਤੇ ਦੋ ਹਜ਼ਾਰ ਤੇਰਾਂ ਦੇ ਦੋ ਹਜ਼ਾਰ ਹਾਂਜੀ।
ਠੇਕੇ ਜਿਹੜੇ ਤੁਸੀਂ ਚੁਕਾਏ, ਦਾਰੂ ਵਾਲੇ ਚੁਕਾਏ? ਤੇ ਜਿਹੜੇ ਫਿਰ ਸਾਨੂੰ ਦੇਖ ਰਹੇ ਨੇ, ਜੇ ਦਾਰੂ ਪੀਣ ਵਾਲੇ ਹੋਏ ਤਾਂ ਫਿਰ ਤੁਹਾਡੇ ਤੇ ਲਾਂਭਾ ਵੀ ਕੱਟ ਕੋਈ ਟਿੱਪਣੀ ਤਾਂ ਕਰਨਗੇ ਲਾਜ਼ਮੀ ਉਹ।
ਉਹਦਾ ਮਾਫ਼ ਮਾਫ ਕਰਨ ਬਾਈ ਜੀ।
ਹਾਂਜੀ ਹਾਂਜੀ।
ਤੇ ਜੇ ਕਿਸੇ ਨੂੰ ਠੇਸ ਪਹੁੰਚੀ ਹੋਵੇ।
ਹਾਂਜੀ।
ਤੇ ਉਹ ਕੀ ਹੋਇਆ ਨਾ, ਜਦੋਂ ਦੋ ਹਜ਼ਾਰ ਮਤਲਬ ਕਿ ਬਾਰਾਂ ਦੇ ਵਿੱਚ ਸਾਡੇ ਮੁੱਕਦੇ ਸਾਲ ਦੇ ਵਿੱਚ, ਉਦੋਂ ਸਾਡੇ ਪਿੰਡ ਦੇ ਵਿੱਚ ਠੇਕਾ ਟਿਕਿਆ।
ਹਾਂਜੀ,
ਉਦੋਂ ਸਾਡੇ ਗੁਰਦੁਆਰਾ ਸੀਗਾ ਹੁੰਦਾ ਵੀ।
ਠੀਕ ਹੈ ਜੀ।
ਉਸ ਸਮੇਂ ਦੇ ਵਿੱਚ ਮਤਲਬ ਕਿ ਸਾਡੇ ਕੋਈ ਵੀ ਨਹੀਂ ਸੀ ਉਹ ਕਰ ਰਿਹਾ, ਮੂਹਰੇ ਆ ਰਿਹਾ। ਉਦੋਂ ਮੈਂ ਮੂਹਰੇ ਆ ਕੇ ਉੱਥੇ ਧਰਨਾ ਲਾਇਆ, ਸੱਤ ਦਿਨ ਅਸੀਂ ਧਰਨਾ ਰੱਖਿਆ ਠੇਕੇ ਤੇ। ਕਹਿੰਦੇ ਸੀ ਜੀ ਇਹ ਤਾਂ ਪੱਕਾ ਹੋ ਗਿਆ, ਇਹ ਨਹੀਂ ਚੱਕਿਆ ਜਾਣਾ। ਉਦੋਂ ਜੀ ਠੇਕਾ ਚੁਕਾਇਆ। ਉਸ ਤੋਂ ਬਾਅਦ ਫਿਰ ਮੈਨੂੰ ਜੂਨੀਅਰ ਨੇ ਲੈ ਲਿਆ ਨਾਲ। ਤੇਰਾਂ ਸਾਲ ਮੈਂ ਨਾਲ ਨਾਲ ਕੰਮ ਕੀਤਾ ਤੇ ਨਾਲ ਨਾਲ ਫਿਰ ਮੈਂ ਇੱਧਰ ਥੀਏਟਰ ਕੀਤਾ ਤੇ ਨਾਲ ਨਾਲ ਮੈਂ ਫਿਲਮਾਂ, ਸਾਰੇ ਕੰਮ ਇਕੱਠੇ ਕਰਦੀ ਸੀ।
ਠੀਕ ਹੈ ਜੀ। ਅੱਛਾ, ਐਕਟਿੰਗ ਦੇ ਵਿੱਚ ਆਉਣ ਦੇ ਵਾਸਤੇ ਜਿਹੜੇ ਤੁਹਾਨੂੰ ਮੰਨ ਲਓ ਪਰੇਸ਼ਾਨੀਆਂ ਆਉਂਦੀਆਂ ਸੀਗੀਆਂ, ਉਹ ਜ਼ਿਆਦਾਤਰ ਪਰਿਵਾਰ ਦਾ ਜਿਹੜਾ ਘੇਰਾ ਸੀਗਾ ਜਿਹੜਾ ਰੋਕ ਕੇ ਰੱਖਦਾ ਸੀਗਾ, ਜਾਂ ਫਿਰ ਮੰਨ ਲਓ ਆਂਢੀ ਗੁਆਂਢੀਆਂ ਦਾ ਜਾਂ ਰਿਸ਼ਤੇਦਾਰਾਂ ਦਾ?
ਹਾਂਜੀ। ਪਰਿਵਾਰ ਦਾ ਮੈਨੂੰ ਬਹੁਤ ਸਾਥ ਆ।
ਪਰਿਵਾਰ ਦਾ ਸਾਥ ਰਿਹਾ ਬਚਪਨ ਤੋਂ ਲੈ ਕੇ?
ਹਾਂਜੀ। ਹਾਂਜੀ, ਮੇਰਾ ਮੇਰੇ ਪਹਿਲਾਂ ਪੇਕਿਆਂ ਵਾਲੇ ਪਰਿਵਾਰ ਦਾ ਬਹੁਤ ਸਾਥ ਆ ਮੈਨੂੰ। ਦੇਖ, ਉਹਨਾਂ ਨੇ ਨੀ ਮੈਨੂੰ ਕਦੀ ਵੀ ਟੋਕਿਆ ਰੋਕਿਆ ਹਨਾ।
ਹਾਂਜੀ।
ਤੇ ਦੂਜੇ ਨੰਬਰ ਤੇ ਹੁਣ ਮੇਰੇ ਇੱਧਰ ਅਹ, ਮਤਲਬ ਕਿ ਮੇਰੇ ਹਸਬੰਡ ਨੇ, ਉਹਨਾਂ ਦਾ ਬਹੁਤ ਸਾਥ ਆ ਮੈਨੂੰ।
ਠੀਕ ਹੈ ਜੀ।
ਅਹ, ਫਿਰ ਮੇਰਾ ਬੇਟਾ, ਉਹਨਾਂ ਦਾ ਸਾਥ ਆ, ਮੇਰੇ ਬੇਟੀਆਂ ਨੇ, ਉਹਨਾਂ ਦਾ ਵੀ ਸਾਥ ਆ। ਮਤਲਬ ਕਿ ਘਰ ਦੇ ਵਿੱਚ ਐ ਮੰਨ ਲੈ ਪੂਰਾ ਪਰਿਵਾਰ ਹਨਾ, ਬਹੂ ਆ, ਸਾਰੇ ਜਿੰਨੇ ਵੀ ਹੈਗੇ ਨੇ, ਮਤਲਬ ਕਿ ਸਾਰੇ ਮੇਰਾ ਪੂਰਾ ਸਾਥ ਦਿੰਦੇ।
ਹਾਂਜੀ। ਹਾਂਜੀ।
ਜੇ ਮੈਂ ਕਹਿ ਮੈਂ ਇੱਥੇ ਮੈਂ ਇੰਨੇ ਵਜੇ ਪਹੁੰਚਣਾ, ਤਾਂ ਮੈਨੂੰ ਛੱਡ ਕੇ ਆਉਣਗੇ।
ਠੀਕ ਹੈ ਜੀ।
ਹੂੰ ਜੇ ਮੈਂ ਕਹਿ ਦਵਾਂ ਮੈਂ ਤਾਂ ਹਨੇਰਾ ਹੋ ਜਾਊਗਾ, ਜਾਂ ਕੋਈ ਵੀ ਮੈਨੂੰ ਛੱਡ ਕੇ ਜਾਵੇ, ਮਤਲਬ ਉਹਨਾਂ ਨੇ ਇਹ ਨੀ ਪੁੱਛਣਾ ਕਿ ਕੌਣ ਛੱਡ ਕੇ ਗਿਆ।
ਆਪਦੇ ਪੈਰਾਂ ਤੇ ਖੜੀ ਹੋਣ ਦੇ ਲਈ ਮੈਂ ਮਤਲਬ ਕਿ ਆਪ ਦੀ ਸੇਫ ਆਪ ਰੱਖਦੀ ਹਾਂ। ਮੈਨੂੰ ਇਹ ਰਹਿੰਦਾ ਕਿ ਮੈਂ ਇੱਥੇ ਨਾ ਰਹਿ ਜਾ ਕਿਤੇ, ਅੱਗੇ ਜਾਣਾ, ਅੱਗੇ ਜਾਣਾ।
ਹਾਂਜੀ। ਚਲੋ ਇਹ ਤਾਂ ਹੋਈ ਆਪਣੀ ਕਲਾਕਾਰੀ ਲਾਈਨ ਦੇ ਨਾ ਵਿਸ਼ੇ ਤੇ ਗੱਲ, ਪਰ ਆਪਾਂ ਹੁਣ ਥੋੜਾ ਟੌਪਿਕ ਚੇਂਜ ਕਰਦੇ ਹਾਂ।
ਹੂੰ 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 ਹੂੰ
ਜਿੱਦਾਂ ਆਪਣੀ ਜ਼ਿੰਦਗੀ ਬੀਤਦੀ ਆ ਬਚਪਨ ਤੋਂ ਲੈ ਕੇ, ਸਾਡੇ ਵਿੱਚ ਜਿਵੇਂ ਤਿੰਨ ਪੜਾਅ ਆਉਂਦੇ ਆ, ਬਚਪਨ ਦਾ ਵੀ ਆਉਂਦਾ, ਜਵਾਨੀ ਦਾ ਜਿਹੜਾ ਆਪਾਂ ਮਾਣ ਰਹੇ ਆ, ਇਦੂ ਗਾਂਹ ਬੁਢਾਪੇ ਨੇ ਆ ਜਾਣਾ।
ਹੂੰ ਹੂੰ ਹੂੰ
ਖੈਰ ਜਿਹੜਾ ਬੁਢਾਪੇ ਨੇ ਆਉਣਾ ਉਹ ਤਾਂ ਗੱਲ ਰਹਿ ਗਈ ਬਾਅਦ ਦੀ, ਪਰ ਜਿਹੜਾ ਬਚਪਨ ਨਿਕਲਿਆ ਜਾਂ ਫਿਰ ਜਵਾਨੀ ਜਿਹੜੀ ਚੱਲ ਰਹੀ ਆ, ਇਹਦੇ ਵਿੱਚ ਕੋਈ ਇਹੋ ਜਿਹੀ ਠੇਸ ਲੱਗੀ ਹੋਵੇ ਜਿਹੜੀ ਨੇ ਸਾਨੂੰ ਅੰਦਰੋਂ ਤੋੜ ਕੇ ਰੱਖਤਾ ਹੋਵੇ, ਕੋਈ ਏਦਾਂ ਏਦਾਂ ਦੀ ਕੋਈ ਘਟਨਾ ਤੁਹਾਡੇ ਜਿਹੜੀ ਜ਼ਿਹਨ 'ਚ ਘੁੰਮਦੀ ਹੋਵੇ ਕੋਈ?
ਹੂੰ ਹੂੰ। ਠੇਸ ਤਾਂ ਜੀ ਦੋ ਵਿਆਹ ਨੇ।
ਅੱਛਾ, ਦੋ ਵਿਆਹ ਹੋਏ ਨੇ।
ਸੋਲਾਂ ਸਾਲ ਦੀ ਪਹਿਲਾਂ ਵਿਆਹ ਸੀ, ਪੰਦਰਾਂ ਸੋਲਾਂ ਸਾਲ ਦੇ ਨਾ, ਉੱਥੇ ਪੰਦਰਾਂ ਸੋਲਾਂ ਸਾਲ ਦੇ ਨੇ ਮਤਲਬ ਕਿ ਵਿਧਵਾ ਦਾ ਰੂਪ ਦੇਖ ਦੇਖ ਲਿਆ।
ਠੀਕ ਹੈ। ਅੱਛਾ।
ਉਹ ਚੀਜ਼ਾਂ ਮੇਰੇ ਮੇਰੀ ਜ਼ਿੰਦਗੀ ਦੇ ਵਿੱਚ ਦੀ ਬਹੁਤ ਕੁਛ ਲੰਘਿਆ।
ਠੀਕ ਹੈ ਜੀ।
ਉਹ ਚੀਜ਼ਾਂ ਦੇਖਦੇ ਦੇਖਦੇ ਮੇਰਾ ਇੱਥੇ ਦੁਬਾਰਾ ਵਿਆਹ ਹੋਇਆ ਤੇ ਇੱਥੇ ਆਈ ਤਾਂ ਮੈਂ ਮਤਲਬ ਕਿ ਇੱਥੇ ਵੀ ਆ ਕੇ ਬਹੁਤ ਮੁਸ਼ਕਲਾਂ ਝੱਲੀਆਂ ਨੇ।
ਹੂੰ।
ਮੁਸ਼ਕਲਾਂ ਝੱਲਦੀ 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 ਅੱਜ ਤੱਕ ਵੀ ਹਜੇ ਵੀ ਮੁਸ਼ਕਲਾਂ ਦੇ ਵਿੱਚ ਆ। ਮਤਲਬ ਕਿ ਹੁਣ ਇੰਨਾ ਮੈਂ ਕੰਮ ਅਹ ਸੁਖਵਿੰਦਰ ਸੁੱਖੀ ਨਾਲ ਆਪਣੀ ਫਿਲਮ ਆਈ ਹੋਈ ਹੈ, ਫੀਚਰ ਮੂਵੀ ਹੈ ਨਾ, ਉਹਨਾਂ ਨਾਲ ਵੀ ਕੀਤਾ ਕੰਮ, ਕਾਫੀ ਨਾਮੀ ਚਿਹਰਿਆਂ ਨਾਲ ਮੈਂ ਕੰਮ ਕੀਤਾ।
ਹੂੰ। ਠੀਕ ਹੈ ਜੀ।
ਮਤਲਬ ਕਿ ਪਤਾ ਕੀ ਹੈ ਗੱਲ, ਮੈਂ ਇਹ ਸੋਚਦੀ ਹਾਂ ਕਿ ਮੇਰੀ ਮੇਰੀ ਵਾਰੀ ਹਜੇ ਆ ਨਹੀਂ, ਹਜੇ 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 ਵੇਟ ਕਰਾਈ ਜਾਂਦਾ ਰੱਬ।
ਅੱਛਾ, ਰੱਬ ਵਾਲੇ ਕਹਿੰਦਾ ਵੇਟ ਹਲੇ ਹੋਰ ਕਰ ਲਓ।
ਮਤਲਬ ਕਿ ਇਹ ਸੋਚ ਰਹੇ ਕਿ ਮੇਰੀ ਵਾਰੀ, ਮੈਂ ਮੈਂ ਤਾਂ ਜਿਹੜੇ ਕਲਾਕਾਰ ਨੇ ਵੱਡੇ ਸਾਡੇ, ਉਹਨਾਂ ਨੂੰ ਬੇਨਤੀ ਕਰਨ ਚਾਹੁੰਦੀ ਕਿਉਂਕਿ ਸਾਨੂੰ ਵੀ ਕੋਈ ਅੱਗੇ ਆਉਣ ਦਾ ਮੌਕਾ ਦਿਓ, ਸਾਨੂੰ ਲੈ ਕੇ ਜਾਓ ਅੱਗੇ, ਸਾਡੇ 'ਚ ਕੋਈ ਘਾਟ ਆ, ਸਾਡਾ ਕੰਮ ਦੇਖੋ।
ਬਿਲਕੁਲ ਬਿਲਕੁਲ।
YouTube ਤੇ ਮੇਰਾ ਚੈਨਲ ਹੈ Baljit Barnala, ਦੇਖਣ ਤੇ ਹਨਾ ਕੰਮ ਦੇਖਣਾ।
ਹਾਂਜੀ।
ਕਾਫੀ ਚੈਨਲਾਂ ਤੇ ਮੈਂ ਕੰਮ ਕਰ ਚੁੱਕੀ ਹਾਂ, ਕਾਫੀ ਮਤਲਬ ਕਿ ਮੇਰਾ ਹਰ ਰੋਜ਼ ਸ਼ੂਟ ਹੁੰਦਾ, ਹਰ ਰੋਜ਼ ਮੈਂ ਜਾਂਦੀ ਹਾਂ ਕੰਮ ਤੇ, ਹਰ ਰੋਜ਼। ਇਹ ਨਹੀਂ ਹੈਗਾ ਕਿਉਂਕਿ ਵੀ ਸਾਨੂੰ ਓਨੀ ਹਜੇ ਮਤਲਬ ਕਿ ਜਿੰਨਾ ਸਾਨੂੰ ਪੇਮੈਂਟ ਮਿਲਣੀ ਚਾਹੀਦੀ ਜਾਂ ਜਿੰਨਾ ਸਾਨੂੰ ਚਾਹੀਦਾ ਓਨਾ ਸਾਨੂੰ ਮਿਲ ਨਹੀਂ ਰਿਹਾ ਹਜੇ, ਅਸੀਂ ਗਰੀਬੀ ਦੇ ਵਿੱਚ ਹੀ ਜੂਝ ਰਹੇ ਹਾਂ।
ਹੂੰ। ਨਹੀਂ, ਜਿਹੜਾ ਥੋੜਾ ਮਿਹਨਤਾਨਾ ਹੁੰਦਾ ਇਹ ਤੁਹਾਨੂੰ ਅਖੀਰ ਤੇ ਜਾ ਕੇ ਮਿਲਣਾ ਹੀ ਮਿਲਣਾ।
ਹੂੰ
ਕਿਸੇ ਦੀ ਜਿਹੜੀ ਕਹਿ ਦਈਏ ਵੀ ਕੀਮਤ ਘੱਟ ਪੈ ਜਾਂਦੀ ਆ, ਕਿਸੇ ਦੀ ਥੋੜੀ ਜ਼ਿਆਦਾ ਪੈ ਜਾਂਦੀ ਆ, ਪਰ ਪੈਣੀ ਲਾਜ਼ਮੀ ਆ।
ਹੂੰ ਹੂੰ ਹੂੰ
ਜਦ ਤੁਸੀਂ ਮਿਹਨਤ ਕਰਦੇ ਹੋ, ਮਾਲਕ ਤੁਹਾਡੀ ਵਾਹਿਗੁਰੂ ਪਰਮਾਤਮਾ ਜ਼ਰੂਰ ਸੁਣੂਗਾ। ਅਸੀਂ ਵੀ ਅਰਦਾਸ ਇਹੀ ਕਰਦੇ ਹਾਂ, ਸਾਡੇ ਦਰਸ਼ਕ ਵੀ ਅਰਦਾਸ ਇਹੀ ਕਰਨਗੇ।
ਹੂੰ ਹੂੰ ਹਾਂਜੀ ਹਾਂਜੀ।
ਤੇ ਇਹ ਵੀ ਗੱਲ ਹੋ ਗਈ ਤੇ ਆਪਾਂ ਨਾਲ ਨਾਲ ਗੱਲਾਂ ਕਰਦੇ ਹਾਂ ਹਾਸੇ ਠੱਠੇ ਦੀਆਂ ਵੀ ਕੁਛ ਕੁ।
ਹੂੰ ਹੂੰ।
ਤੇ ਪਰਿਵਾਰ ਦੇ ਵਿੱਚ ਜਦੋਂ ਮੰਨ ਲਓ ਬੱਚੇ ਹੈਗੇ ਨੇ ਹੁਣ, ਜਿਵੇਂ ਇਦਾਂ ਕੋਈ ਚੌੜ ਚੂੜ ਕਰਦੇ ਹੁੰਦੇ ਨੇ ਕਿਤੇ, ਕੋਈ ਹਾਸੇ ਠੱਠੇ ਦੀ ਗੱਲ ਜਿਹੜੀ ਜ਼ਰੂਰ ਸਾਡੇ ਨਾਲ ਸਾਂਝੀ ਕਰੋ।
ਅੱਛਾ ਜੀ, ਪਰਿਵਾਰ ਦੇ ਵਿੱਚ ਤਾਂ ਬੇਟਾ ਹੀ ਬਹੁਤ ਮਜ਼ਾਕੀ ਹੈ।
ਹਾਂਜੀ। ਹਾਂਜੀ।
ਮਤਲਬ ਕਿ ਬੇਟੀਆਂ ਤਾਂ ਚਲੋ ਆਪਣੇ ਆਪਣੇ ਘਰੇ ਚਲੀ ਗਈਆਂ ਨਾ, ਤੇ ਬੇਟਾ ਮੇਰਾ ਜੋ ਵੀ ਮੈਂ ਕੰਮ ਕਰਾਂ ਹਨਾ, ਕਰਕੇ ਜਾਵਾਂ ਜਾਂ ਕੋਈ ਮੇਰਾ ਅਹ ਪਹਿਲਾਂ ਤਾਂ ਮੈਨੂੰ ਬੁਲਾਊਗਾ ਕਿ ਹਾਂਜੀ ਸਾਡੇ ਐਕਟਰ ਸਾਹਿਬ ਆ ਗਏ, Baljit Barnala ਦਾ ਘਰ ਹੈ ਜੀ ਇਹ।
ਹਾਂਜੀ। ਅੱਛਾ ਜੀ, ਉਦਾਂ ਕਰਦੇ ਰਹਿੰਦੇ ਮਜ਼ਾਕ।
ਕਈ ਵਾਰੀ ਹਾਂਜੀ, ਕਈ ਵਾਰੀ ਉਹ ਕੁੰਡੀ ਦੇ ਅਮ, ਅਹ, ਕੁੰਡੀ ਠੋਕਦੇ ਆ, ਹਾਂਜੀ Baljit Barnala ਨੂੰ ਮਿਲਣਾ ਜੀ ਅਸੀਂ।
ਹਾਂਜੀ। ਏਦਾਂ ਚੌੜ ਚੂੜ ਕਰਦੇ ਰਹਿੰਦੇ ਆ।
ਹਾਂਜੀ, ਚੌੜ ਕਰਦੇ ਆ। ਕਈ ਵਾਰ ਨਾ ਜੇ ਕਿਤੇ ਨਵਾਂ ਨੰਬਰ ਲੈ ਲੈਣ ਤਾਂ ਵੀ ਮੈਨੂੰ ਸ- ਮਤਲਬ ਕਿ ਉਹ ਫੋਨ ਕਰਕੇ ਕਹਿਣਗੇ ਹਾਂਜੀ ਤੁਸੀਂ Baljit Barnala ਜੀ ਬੋਲਦੇ ਹੋ, ਅਸੀਂ ਉਹਨਾਂ ਨੂੰ ਮਿਲਣਾ ਹੈ।
ਹੂੰ।
ਬਹੁਤ ਮਤਲਬ ਕਿ ਖੁਸ਼ ਰੱਖਦੇ ਆ ਮੈਨੂੰ ਬਹੁਤ। ਮੇਰੇ ਹਸਬੰਡ ਬਹੁਤ ਵਧੀਆ ਸੁਭਾਅ ਦੇ ਨੇ, ਇੱਕ ਐਂ ਮੰਨ ਲਓ ਵੀ ਰੱਬ ਦਾ ਰੂਪ ਹੀ ਹੈ।
ਠੀਕ ਹੈ ਜੀ।
ਹੂੰ, ਸਾਰੇ ਮਤਲਬ ਕਿ ਪਰਿਵਾਰ ਹੀ ਮੈਨੂੰ ਬਹੁਤ ਪਿਆਰ ਕਰਦੇ ਆ। ਅਸਲ ਪਰਿਵਾਰ ਨੂੰ ਤਾਂ ਪਿਆਰ ਕਰਨਾ ਹੀ ਕਰਨਾ, ਜਿੱਥੇ ਵੀ ਮੈਂ ਜਾਵਾਂ ਮੈਨੂੰ ਇੰਨਾ ਪਿਆਰ ਮਿਲਦਾ, ਮਤਲਬ ਕਿ ਸਾਰੇ ਜਿੰਨੇ ਮੇਰੇ ਜਿੰਨੇ ਆਰਟਿਸਟਾਂ ਨਾਲ ਮੈਂ ਜੁੜਦੀ ਹਾਂ, ਜਿੱਥੇ ਵੀ ਸਿੱਟਾਂ ਤੇ ਮੈਂ ਕੰਮ ਕੀਤਾ, ਮੈਨੂੰ ਪਿਆਰ ਬਹੁਤ ਮਿਲਦਾ।
ਮਾਲਕ ਦੀ ਕਿਰਪਾ ਤੁਹਾਡੇ ਤੇ ਵਧੀਆ ਰਹੀ, ਤੁਸੀਂ ਨਾਟਕਾਂ ਦੇ ਵਿੱਚ ਵੀ ਆਏ, ਫਿਲਮਾਂ ਦੇ ਵਿੱਚ ਵੀ ਆਏ, ਤੁਸੀਂ ਵਧੀਆ ਰੋਲ ਕੀਤੇ, ਗੀਤਾਂ ਦੇ ਵਿੱਚ ਵੀ ਕੀਤੇ ਆ।
ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਪਰ ਜੇ ਤੁਸੀਂ ਐਕਟਿੰਗ ਲਾਈਨ ਦੇ ਵਿੱਚ ਨਾ ਹੁੰਦੇ ਤਾਂ ਸ਼ਾਇਦ ਅੱਜ ਕੀ ਹੁੰਦੇ?
ਐਕਟਿੰਗ ਲਾਈਨ ਦੇ ਵਿੱਚ ਨਾ ਹੁੰਦੇ ਫੇਰ ਤਾਂ ਅਸੀਂ ਕੀ ਹੋਣਾ ਸੀ, ਫੇਰ ਤਾਂ ਮਤਲਬ ਕਿ ਅਸੀਂ ਧੱਕੇ ਧੋਲੇ ਹਨਾ। ਚਲੋ ਇੱਧਰ ਆ ਕੇ ਸਾਨੂੰ ਇਹ ਲੱਗ ਰਿਹਾ ਕਿ ਸਾਨੂੰ ਮਤਲਬ ਕਿ ਆਪਣੇ ਆਪ ਨੂੰ ਅਹ ਇੱਕ ਤਾਂ ਸਾਨੂੰ ਮਾਣ ਹੀ ਮਹਿਸੂਸ ਹੋ ਰਿਹਾ ਵੀ ਪ੍ਰਮਾਤਮਾ ਸ਼ੁਕਰ ਅਦਾ ਕਰਦੀ ਹਾਂ ਮੈਂ, ਕਿਉਂਕਿ YouTube ਤੇ ਰਹਿੰਦੀ ਦੁਨੀਆ ਤੱਕ ਲੋਕ ਸਾਨੂੰ ਯਾਦ ਕਰਨਗੇ, ਜਿੰਨਾ ਕਿ ਸਾਡਾ ਕੰਮ ਪਿਆ ਹਨਾ।
ਬਿਲਕੁਲ ਬਿਲਕੁਲ। ਹਾਂਜੀ।
ਤੇ ਜੇ ਅਸੀਂ ਹੋਰ ਅੱਗੇ ਜਾਂਦੇ ਹਾਂ ਤਾਂ ਹੋਰ ਮਤਲਬ ਕਿ ਚਲੋ ਫਿਰ ਹੋਰ ਵੀ ਪ੍ਰਮਾਤਮਾ ਮਿਹਰ ਕਰਨਗੇ ਨਾ।
ਬਿਲਕੁਲ ਬਿਲਕੁਲ।
ਹਾਂ, ਤੇ ਮੰਨ ਰਹੀ ਗੱਲ ਮਤਲਬ ਕਿ ਕੰਮ ਦੀ, ਅਹ ਜਿਵੇਂ ਕਿ ਹੁਣ ਮਾਡਲਿੰਗ ਦਾ ਕੰਮ ਵੀ ਕੀਤਾ ਹਨਾ, Song ਵੀ ਆਏ ਹੋਏ ਨੇ ਮੇਰੇ, ਕਾਫੀ Song ਆਏ ਹੋਏ ਨੇ। ਮੈਂ ਪਿੱਛੇ ਜਿਹੇ Song ਕੀਤੇ ਸੀ ਆਪਣੇ ਭਗਵੰਤ ਮਾਨ ਦਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਅਹ ਜਿਹੜੇ ਮੁੱਖ ਮੰਤਰੀ ਨੇ ਹੁਣ, ਉਹਨਾਂ ਦਾ ਲਿਖਿਆ ਹੋਇਆ, ਧੀਆਂ ਤੇ ਲਿਖਿਆ ਹੋਇਆ ਸੀ, ਬਹੁਤ ਸੋਹਣਾ Song ਸੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਉਹ ਚ ਮੈਂ ਮਾਡਲਿੰਗ ਦਾ ਕੰਮ ਕੀਤਾ, ਮਾਡਲਿੰਗ ਦਾ ਕੰਮ ਬਹੁਤ ਕੀਤਾ, ਬਹੁਤ Song ਕੀਤੇ ਮੈਂ।
ਠੀਕ ਹੈ ਜੀ।
ਤੇ ਫਿਲਮਾਂ ਤਾਂ ਮੇਰੇ ਅਣਗਿਣਤ ਨੇ, ਕਹਿ ਨਹੀਂ ਸਕਦੀ, ਗਿਣਤੀ ਨਹੀਂ, ਕੋਈ ਤੋੜ ਨਹੀਂ।
ਉਹਦੀ ਕੋਈ ਗਿਣਤੀ ਕੋਈ ਤੋੜ ਹੈ ਨਹੀਂ।
ਮਤਲਬ ਕਿ ਹੁਣ ਤਾਂ ਇਹੀ ਉਡੀਕ ਹੈ ਕਿ ਕਦੋਂ ਕੁ ਸਾਨੂੰ ਮੌਕਾ ਦੇਣਗੇ ਵੱਡੇ ਆਰਟਿਸਟ ਜਿਹੜੇ ਹੈਗੇ ਸਾਡੇ, ਕੋਈ ਯੋਗਰਾਜ ਜਾਂ ਵੱਡੇ ਫਿਲਮਾਂ ਵਾਲੇ ਜੋ ਵੀ ਹੈ ਸਾਡੇ।
ਹਾਂਜੀ ਹਾਂਜੀ।
ਹਾਂਜੀ।
ਜਦੋਂ ਪ੍ਰੋਡਿਊਸਰ ਕੋਈ ਫਿਲਮ ਲਾਂਚ ਕਰਦਾ, ਜਦੋਂ ਸ਼ੁਰੂਆਤ ਕਰਦੇ ਹਾਂ ਆਪਾਂ ਬਣਾਉਣ ਦੇ ਲਈ, ਤਾਂ ਆਪਾਂ ਉਹਦੇ ਵਿੱਚ ਕੀ ਕਰਦੇ ਹਾਂ, ਕਿਸੇ ਵੀ ਆਰਟਿਸਟ ਦਾ ਆਪਾਂ ਦੇਖਦੇ ਹਾਂ ਚਿਹਰਾ ਮੋਹਰਾ, ਫਿਰ ਆਪਾਂ ਉਦੋਂ ਅੰਦਾਜ਼ਾ ਲਾਉਂਦੇ ਹਾਂ ਵੀ ਇਹਨੂੰ ਕੀ ਚੀਜ਼ ਸੂਟ ਕਰਦੀ ਹੈ।
ਹਾਂਜੀ, ਹੂੰ
ਤੇ ਐਕਟਿੰਗ ਦੇ ਮਾਮਲੇ 'ਚ ਤੁਹਾਨੂੰ ਜ਼ਿਆਦਾਤਰ ਕਿਹੜਾ ਸੀਨ ਜਿਹੜਾ ਜ਼ਿਆਦਾ ਸੂਟ ਕਰਦਾ ਹੁੰਦਾ, ਵੀ ਤੁਸੀਂ ਕਿਸ ਚੀਜ਼ ਦੀ ਐਕਟਿੰਗ ਜ਼ਿਆਦਾ ਵਧੀਆ ਕਰਦੇ ਹੋ?
ਵੀ ਜ਼ਿਆਦਾ ਵਧੀਆ ਕਰਦੇ ਆ।
ਹਾਂਜੀ।
ਮੈਨੂੰ ਜ਼ਿਆਦਾ ਤੱਕ ਮੈਂ ਮਦਰ ਦੇ ਰੋਲ ਕੀਤੇ, ਭਰਜਾਈ ਦੇ ਵੀ ਕੀਤੇ ਨੇ ਹਨਾ, ਤੇ ਵਾਈਫ ਦੇ ਵੀ ਕੀਤੇ ਨੇ।
ਠੀਕ ਹੈ ਜੀ।
ਤੇ ਮੈਨੂੰ ਤਾਂ ਰੋਲ ਵੈਸੇ ਸਾਰੇ ਵਧੀਆ ਲੱਗਦੇ ਨੇ, ਤੇ ਜ਼ਿਆਦਾ ਤੱਕ ਮੈਨੂੰ ਇਹ ਲੱਗਿਆ ਵਧੀਆ ਜਦੋਂ ਅਹ ਕੋਈ ਭਰਜਾਈ ਦਾ ਰੋਲ ਕਰਨਾ, ਕੋਈ ਮਤਲਬ ਕਿ ਉਹ ਅਹ, ਮਜ਼ਾਕ ਜਾਲਾ ਜਾਂ ਕੋਈ ਹੋਰ, ਤੇ ਉਹ ਮੈਨੂੰ ਬਹੁਤ ਵਧੀਆ ਲੱਗਦਾ, ਕਿਉਂਕਿ ਮੈਂ ਉਹ ਚੀਜ਼ ਦੇ ਵਿੱਚ ਜਾਂ ਕੋਈ ਅਹ, ਗੁੱਸੇ ਵਾਲਾ ਰੋਲ ਜਾਂ ਕੋਈ ਉਹਨੂੰ ਟੋਕਣਾ ਜਾਂ ਕੋਈ ਉਹਨੂੰ ਮਤਲਬ ਕਿ ਉਹ ਕਰਨਾ ਅਹ ਸਿਆਰੇ ਨਾਲ ਵੀ ਲੈ ਉਹ ਚੀਜ਼ ਵੀ ਇਹ ਕੀ ਹੈ,
ਜਿਹੜਾ ਜ਼ਿਆਦਾਤਰ ਭਰਵਾਂ ਹੁੰਗਾਰਾ ਮਿਲਿਆ ਉਹ ਇਦਾਂ ਦੀ ਚੀਜ਼ ਨੂੰ ਮਿਲਿਆ।
ਹੂੰ ਹੂੰ ਹਾਂ, ਇਹ ਕੀ ਹੈ।
ਜਿੱਦਾਂ ਆਪਾਂ ਇਹਨੂੰ ਕਿੱਦਾਂ ਟੌਪਿਕ ਬੋਲਦੇ, ਨਖਰੇ ਵਾਲਾ ਟੌਪਿਕ ਬੋਲ ਦਿੰਦੇ ਆ, ਨਖਰੇ ਵਾਲਾ ਟੌਪਿਕ ਉਦਾਂ ਦਾ ਜ਼ਿਆਦਾਤਰ ਮਿਲਿਆ ਹੁੰਗਾਰਾ।
ਹੂੰ ਨਖਰੇ, ਹਾਂ ਹਾਂ ਹਾਂ, ਹਾਂਜੀ ਹਾਂਜੀ, ਉਹ ਚੀਜ਼।
ਫਿਰ ਅੱਗੇ ਸਾਡੇ ਦਰਸ਼ਕਾਂ ਲਈ ਹੁਣ ਕੀ ਲੈ ਕੇ ਆ ਰਹੇ ਹੋ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਅੱਗੇ ਜੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਸੋਹਣੇ ਪ੍ਰੋਜੈਕਟ ਲੈ ਕੇ ਆ ਰਹੇ ਹਾਂ ਜੀ। ਦੇਖਣ ਸਾਡੇ YouTube channel ਨੇ ਹਨਾ, ਤੇ ਬਰਨਾਲੇ ਵਾਲੇ ਸਟਾਰ ਚੈਨਲ ਤੇ ਵੀ ਅਸੀਂ, ਇਹ ਤੇ ਵੀ ਆ, ਮਤਲਬ ਕਿ ਕਾਫੀ ਚੈਨਲਾਂ ਤੇ ਹੁੰਦਾ, ਕਿੰਨੇ ਕੁ ਗਿਣਾਈਏ।
ਹਾਂਜੀ। ਬਿਲਕੁਲ।
Baljit Barnala ਚੈਨਲ ਤੇ ਹਨਾ, ਤੇ ਇਹ ਦੋ ਚੈਨਲਾਂ ਤੇ ਜ਼ਿਆਦਾ ਮਿਲੂੰਗੀ ਮੈਂ, ਅਹ ਬਰਨਾਲੇ ਵਾਲੇ ਸਟਾਰ ਤੇ ਆਪਣੇ Baljit Barnala ਚੈਨਲ।
ਹਾਂਜੀ ਹਾਂਜੀ।
ਤੇ ਅੱਗੇ ਵੀ ਬਹੁਤ ਸੋਹਣਾ ਪ੍ਰੋਜੈਕਟ ਲੈ ਕੇ ਆ ਰਹੀ ਹੈ, ਕਿਉਂਕਿ ਮੇਰਾ ਕੁਛ ਕੁ ਹੋਇਆ ਵੀ ਪਿਆ, ਕੁਛ ਲਿਖਿਆ ਵੀ ਪਿਆ, ਤੇ ਮਤਲਬ ਦੇਖਣ ਲੋਕ, ਅਹ ਦੇਖਣ ਤੇ ਕਮੈਂਟ ਕਰਨ, ਅਹ ਦੱਸਣ ਸਾਨੂੰ ਕੀ ਕਮੀ ਹੈ ਸਾਡੇ 'ਚ, ਉਹ ਕਮੀ ਅਸੀਂ ਪੂਰੀ ਕਰਾਂਗੇ ਉਹਨਾਂ ਦੀ।
ਬਿਲਕੁਲ ਬਿਲਕੁਲ। ਤੁਸੀਂ ਮੇਰੇ ਦਿਲ ਦੀ ਗੱਲ ਖੋਲੀ। ਕਹਿੰਦੇ ਹੁੰਦੇ ਆ ਵੀ ਜਿਵੇਂ ਕਲਾਕਾਰ ਘਰਦਿਆਂ ਦਾ ਘੱਟ ਹੁੰਦਾ ਤੇ ਬਾਹਰਲਿਆਂ ਦਾ ਦਰਸ਼ਕਾਂ ਦਾ ਜ਼ਿਆਦਾ ਹੁੰਦਾ, ਤੇ ਫਿਰ ਘਰੇ ਕਿੰਨਾ ਕੁ ਸਮਾਂ ਬੀਤਦਾ ਬੱਚਿਆਂ ਦੇ ਵਿੱਚ ਤੇ ਬਾਹਰ ਦਰਸ਼ਕਾਂ ਨੂੰ ਤੁਸੀਂ ਕਿੰਨਾ ਸਮਾਂ ਦਿੰਦੇ ਹੋ?
ਹਾਂਜੀ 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 ਹਾਂਜੀ। ਮੈਂ ਘਰੇ ਬਹੁਤ ਘੱਟ ਸਮਾਂ ਦਿੰਦੀ ਹਾਂ ਮੈਂ।
ਅੱਛਾ, ਘਰੇ ਤੁਸੀਂ ਘੱਟ ਹੀ ਰਹਿੰਦੇ ਹੋ
ਹਾਂਜੀ, ਇਸ ਗੱਲ ਦਾ ਉਹਨਾਂ ਨੂੰ ਮੇਰੇ ਤੇ ਬਹੁਤ ਮਤਲਬ ਕਿ ਐਂ ਮੰਨ ਲਓ ਵੀ ਗੁੱਸਾ ਹੀ ਆ ਬੱਚਿਆਂ ਨੂੰ, ਬੇਟੀ ਨੂੰ ਵੀ ਗੁੱਸਾ, ਬੇਟੇ ਨੂੰ ਵੀ, ਮੰਮੀ ਤੂੰ ਸਾਨੂੰ ਟਾਈਮ ਹੀ ਨਹੀਂ ਦਿੰਦੀ ਜ਼ਿਆਦਾ।
ਬੱਚਿਆਂ ਨੂੰ।
ਕਿਉਂਕਿ ਮੈਂ ਸਵੇਰੇ ਮੈਂ ਸਵੇਰੇ ਚਾਰ ਵਜੇ ਉੱਠ ਖੜਦੀ ਹਾਂ।
ਫਿਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਹਾਡਾ ਕਿੰਨਾ ਸਮਾਂ ਜਿਹੜਾ ਬਤੀਤ ਹੋ ਜਾਂਦਾ? ਠੀਕ ਹੈ ਜੀ।
ਚਾਰ ਵਜੇ ਉੱਠਣਾ ਮੈਂ, ਚਾਰ ਵਜੇ ਉੱਠ ਕੇ ਫਿਰ ਮੈਂ ਪੰਜ ਕੁ ਵਜੇ ਫਿਰ ਮੈਂ ਮਤਲਬ ਕਿ ਸੈਰ ਕਰਨ ਜਾਣਾ, ਭੱਜਣ ਭੱਜਣ।
ਹਾਂਜੀ।
ਉਦੋਂ ਬਾਅਦ ਚ ਆ ਕੇ ਚਾਹ ਪਾਣੀ ਪੀ ਕੇ ਕੰਮ ਧੰਦਾ ਨਿਬੇੜ ਕੇ ਹਨਾ, ਤੇ ਫਿਰ ਮੈਨੂੰ ਇਹ ਹੁੰਦਾ ਕਿ ਅੱਠ ਵਜੇ ਨੂੰ ਘਰੋਂ ਨਿਕਲ ਜਾ, ਕਿਉਂਕਿ ਵੀ ਆਪਣੇ ਕੰਮ ਦੇ ਇੱਕ ਮੇਰੀ ਇਹ ਆਦਤ ਹੈ, ਜਦੋਂ ਮੈਨੂੰ ਸਮਾਂ ਦਿੱਤਾ ਕਿਸੇ ਨੇ ਤੇ ਮੈਂ ਉਸ ਸਮੇਂ ਤੇ ਪਹੁੰਚਣਾ, ਪਾਬੰਦ ਹਾਂ ਮੈਂ ਸਮੇਂ ਦੀ, ਵੀ ਸਮੇਂ ਤੋਂ ਲੇਟ ਨਾ ਹੋਏ।
ਠੀਕ ਹੈ ਜੀ। ਠੀਕ ਹੈ ਜੀ। ਇਹ ਵਧੀਆ, ਬਹੁਤ ਚੰਗੀ ਗੱਲ ਮੈਨੂੰ ਲੱਗੀ ਤੁਹਾਡੀ ਗੱਲ।
ਹਾਂਜੀ, ਜੇ ਸਮਾਂ ਨਿਕਲ ਜੇ ਬੰਦਾ ਕਦੇ ਕਾਮਯਾਬ ਨਹੀਂ ਹੁੰਦਾ, ਸਮਾਂ ਨਿਕਲਿਆ ਵਾਪਸ ਨਹੀਂ।
ਜਿਹੜਾ ਬੰਦਾ ਕਹਿੰਦੇ ਸਮੇਂ ਨੂੰ ਧੱਕਾ ਮਾਰਦਾ ਤੇ ਸਮਾਂ ਬੰਦੇ ਨੂੰ ਧੱਕਾ ਮਾਰਦਾ ਫਿਰ ਉਦਾਂ ਦਾ।
ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਇਹ ਵੀ ਗੱਲ ਮੈਨੂੰ ਤੁਹਾਡੀ ਖੈਰ ਬਹੁਤ ਵਧੀਆ ਚੰਗੀ ਲੱਗੀ ਗੱਲ, ਪਰ ਆਪਾਂ ਨਾਲ ਨਾਲ ਗੱਲਾਂ ਦਾ ਸਿਲਸਿਲਾ ਹੋਰ ਵੀ ਜਾਰੀ ਰੱਖਦੇ ਹਾਂ।
ਹੂੰ।
ਹੁਣ ਆਪਾਂ ਐਕਟਿੰਗ ਦੇ ਮਾਮਲੇ 'ਚ ਗੱਲ ਕਰੀਏ ਜਾਂ ਫਿਰ ਆਪਾਂ ਪਰਿਵਾਰ ਦੇ ਵਿਸ਼ੇ 'ਚ ਗੱਲ ਕਰੀਏ?
ਜਿਵੇਂ ਤੁਸੀਂ ਚਾਹੁੰਦੇ ਹੋ ਮੈਂ ਕਰ ਲੂੰ।
ਓਕੇ, ਜਿੱਦਾਂ ਤੁਹਾਡਾ ਹੁਕਮ ਹੋਇਆ ਹੁਣ ਮੈਂ ਵੀ ਉਦਾਂ ਖਰਾ ਉਤਰੂੰਗਾ।
ਹਾਂਜੀ ਹਾਂਜੀ।
ਜਿਵੇਂ ਤੁਹਾਡੇ 'ਚ ਕਲਾਕਾਰੀ ਵਾਲਾ ਗੁਣ ਤਾਂ ਜ਼ਰੂਰ ਹੈਗਾ ਐਕਟਿੰਗ ਵਾਲਾ, ਪਰ ਆਪਾਂ ਜੇ ਤੋਂ ਹਟ ਕੇ ਗੱਲ ਕਰੀਏ ਤਾਂ ਇੱਕ ਆਪਣੇ ਆਮ ਗੁਣ ਹੁੰਦੇ ਆਪਣੇ ਵਿੱਚ ਜਿਹੜੇ ਆਪਾਂ ਨੂੰ ਲੱਗਦੇ ਸਾਡੇ ਵਿੱਚ ਲੋਕਾਂ ਤੋਂ ਵੱਖਰੇ ਨੇ।
ਹੂੰ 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 ਹੂੰ
ਜਿਵੇਂ ਘਰ ਦਾ ਤੁਸੀਂ ਰੋਟੀ ਪਾਣੀ ਵੀ ਬਣਾਉਂਦੇ ਹੋ, ਤੁਹਾਨੂੰ ਕਿੱਦਾਂ ਲੱਗਦਾ ਵੀ ਜਿਹੜੀ ਚੀਜ਼ ਜਿਵੇਂ ਕੋਈ ਸਬਜ਼ੀ ਦੇ ਵਿੱਚ ਲਾ ਲਓ ਤਕਨੀਕ ਤੁਹਾਡੇ ਕੋਲ ਇਦਾਂ ਦੀ ਵੱਖਰੀ ਹੋਵੇ ਜਿਹੜੀ ਉਹ ਇਦਾਂ ਦੀ ਤਰ੍ਹਾਂ ਦੀ ਚੀਜ਼ ਲੋਕ ਬਹੁਤ ਘੱਟ ਬਣਾਉਂਦੇ ਆ, ਅਸੀਂ ਉਹ ਵੱਖਰਾ ਕਰ ਲੈਂਦੇ ਹਾਂ ਤੋਂ।
ਹੂੰ। ਸਬਜ਼ੀ ਦਾ ਤਾਂ ਤੁਸੀਂ ਐ ਮੰਨ ਲਓ ਵੀ ਕੰਮ ਦਾ ਤਾਂ ਮੈਨੂੰ ਇੰਨਾ ਸ਼ੌਂਕ ਹੈ, ਕਿਉਂਕਿ ਮੈਂ ਕੰਮ ਸ਼ੁਰੂ ਤੋਂ ਲੈ ਕੇ ਮੈਨੂੰ ਇਹ ਹੈ ਕਿ ਮੈਨੂੰ ਇਹ ਹੁੰਦਾ ਵੀ ਕੋਈ ਬੈਠਾ, ਮੈਨੂੰ ਇਹ ਨਹੀਂ ਹੁੰਦਾ ਵੀ ਉਹ ਵੀ ਕੰਮ ਕਰੇ, ਮੈਨੂੰ ਇਹ ਹੁੰਦਾ ਕਿ ਮੈਂ ਹੀ ਕੰਮ ਕਰਾਂ।
ਬਿਲਕੁਲ। ਠੀਕ ਹੈ ਜੀ।
ਰਸੋਈ 'ਚ ਵੀ ਮੈਂ ਕਰਾਂ। ਮੈਂ ਜਦੋਂ ਰਸੋਈ 'ਚ ਜਾਵਾਂ, ਮੈਂ ਮੋਬਾਇਲ ਹੀ ਰਸੋਈ 'ਚ ਮਤਲਬ ਕਿ ਰੱਖ ਕੇ ਜਿਹੜਾ ਫੇਸਬੁੱਕ ਤੇ ਜਾਂ ਜੋ ਵੀ ਦੇਖਣਾ ਤੇ ਮੈਂ ਰਸੋਈ 'ਚ ਹੀ ਦੇਖਣਾ।
ਹਾਂਜੀ।
ਮੈਨੂੰ ਜਿਹੜੀ ਕੋਈ ਮੇਰੀ ਵੀਡੀਓ ਪਾਈ ਹੁੰਦੀ ਨੇ ਤੇ ਆਪਣੇ ਇੰਸਟਾ ਤੇ, ਇੰਸਟਾ ਤੇ ਵੀ ਮੇਰਾ Baljit Barnala ਚੈਨਲ ਆ, ਉੱਥੇ ਵੀ ਮੇਰੀ ਵੀਡੀਓ ਪਾਈ ਉੱਥੇ ਮੈਂ ਉਹਦੇ ਵਿੱਚ ਰਸੋਈ 'ਚ ਹੀ ਪਾਉਣੀ ਹੁੰਦੀ।
ਹਾਂਜੀ। ਠੀਕ ਹੈ ਜੀ।
ਕਈ ਵਾਰ ਮੈਨੂੰ ਕਮੈਂਟ ਵੀ ਆ ਜਾਂਦੇ ਨੇ, ਕਹਿੰਦੇ ਤੂੰ ਰਸੋਈ ਤੇਰਾ ਦਫ਼ਤਰ ਬਣਾ ਰੱਖਿਆ।
ਹਾਂਜੀ।
ਭਰਾਵਾ ਮੇਰਾ ਤੇ ਇਹੀ ਦਫ਼ਤਰ ਹੈ, ਕਿਉਂਕਿ ਮੈਨੂੰ ਉੱਥੇ ਵਧੀਆ ਲੱਗਦਾ।
ਬਿਲਕੁਲ।
ਨਾ ਤਾਂ ਮੈਂ ਕੰਮ ਕਰਦੀ ਹਾਂ, ਨਾਲੇ ਮੈਂ ਮੇਰਾ ਸਮਾਂ ਬਤੀਤ ਹੁੰਦਾ, ਨਾ ਮੈਂ ਕੰਮ ਕਰਦੀ ਹਾਂ, ਨਾ ਮੈਂ ਲੋਕਾਂ ਨਾਲ ਗੱਲਬਾਤ ਕਰਦੀ ਹਾਂ।
ਕਈ ਵਾਰ ਨਾ ਕੀ ਹੁੰਦਾ, ਇੱਕ ਆਰਟਿਸਟ ਨੂੰ ਬੜੀ ਦਿੱਕਤ ਆਉਂਦੀ ਹੈ, ਕਦੇ ਨਾ ਕਦੇ ਦਿਨ ਐਸਾ ਆਉਂਦਾ ਜਿੱਦਣ ਸਾਨੂੰ ਮੰਨ ਲਓ ਅੰਦਰੋਂ ਤੋੜ ਕੇ ਰੱਖ ਦਿੰਦੇ ਆ, ਜਾਂ ਕਿਸੇ ਵਕਤ ਸਾਡੇ ਤੋਂ ਸੀਨ ਨਹੀਂ ਹੋ ਰਿਹਾ, ਜਿੱਦਾਂ ਥੋੜੀ ਕਈ ਵਾਰ ਜ਼ਿਆਦਾ ਰੀਟੇਕ ਹੋ ਜਾਂਦੀ ਆ, ਕਿਸੇ ਨੇ ਕਹਿਤਾ ਹੋਵੇ, ਚਾਹੇ ਛੋਟੀ ਉਮਰ ਦੇ ਵਿੱਚ ਕਿਹਾ ਹੋਵੇ, ਜਿੱਦਾਂ ਤੁਸੀਂ ਬੋਲਦੇ ਹੋ ਵੀ ਇਦਾਂ ਤੇਰਾਂ ਤੋਂ ਲੈ ਕੇ ਕੰਮ ਸ਼ੁਰੂ ਕੀਤਾ ਤੁਸੀਂ, ਵੀ ਕਈ ਵਾਰ ਕਿਸੇ ਨੇ ਟੋਕਿਆ ਹੋਵੇ ਵੀ ਤੇਰੇ ਵੱਸ ਦੀ ਗੱਲ ਨਹੀਂ, ਕਦੇ ਕਿਸੇ ਨੇ ਦੋ ਦਿਲ ਤੋੜਿਆ ਹੋਵੇ ਇਦਾਂ?
ਹੂੰ ਹੂੰ ਹੂੰ।
ਇਹ ਮੈਂ ਰੱਬ ਤੋਂ ਡਰ ਕੇ ਕਹਿੰਦੀ, ਮੈਨੂੰ ਅੱਜ ਤੱਕ ਕਿਸੇ ਨੇ ਨਹੀਂ ਕਿਹਾ ਵੀ ਤੇਰੇ ਵੱਸ ਦੀ ਗੱਲ ਨਹੀਂ। ਜਿੱਥੇ ਮੈਨੂੰ ਬਿਠਾ ਤਾ ਪਹਿਲੀ ਸੀਨ ਕੱਢ ਕੇ ਕਹਿੰਦੇ ਓਕੇ।
ਮੰਨ ਲਓ ਇਹ ਮਾਲਕ ਦੀ ਤੁਹਾਡੇ ਤੇ ਕਿਰਪਾ ਰਹੀ ਆ।
ਕਿਰਪਾ, ਮੈਂ ਮੈਂ ਰੱਬ ਤੋਂ ਡਰ ਕੇ ਕਹਿੰਦੀ ਵਾਹਿਗੁਰੂ ਤੋਂ ਵੀ ਇਹ ਇਹ ਕਿਰਪਾ ਕਿ ਮਾਣ ਨਹੀਂ ਕਰਦੀ ਮੈਂ ਇਸ ਚੀਜ਼ ਦਾ।
ਠੀਕ ਹੈ।
ਕਿਉਂਕਿ ਮਾਣ ਕਰਨਾ, ਮੈਂ ਇਹ ਵੀ ਕਹਿਣੀ ਆ ਕਿ ਜੇ ਮੈਂ ਚਾਹੇ ਜਿੰਨੀ ਮਰਜ਼ੀ ਉੱਚੀ ਹੋਵੇ, ਪਰ ਪੈਰ ਮੇਰੇ ਧਰਤੀ ਤੇ ਰਹੇ।
ਬਿਲਕੁਲ ਬਿਲਕੁਲ। ਅੱਛਾ, ਪਰਿਵਾਰ ਦੇ ਵਿੱਚ ਸਭ ਤੋਂ ਜ਼ਿਆਦਾ ਪਿਆਰ ਤੁਸੀਂ ਕਿਹਨੂੰ ਕਰਦੇ ਹੋ?
ਜ਼ਿਆਦਾ ਪਿਆਰ ਤਾਂ ਵੈਸੇ ਤਾਂ ਮੈਂ ਸਾਰਿਆਂ ਨੂੰ ਪਿਆਰ ਕਰਦੀ ਆ।
ਹਾਂਜੀ।
ਵੈਸੇ ਮੇਰਾ ਬੇਟਾ ਮੈਨੂੰ ਬਹੁਤ ਪਿਆਰ ਕਰਦਾ, ਉਹ ਉਹਨੂੰ ਪਿਆਰ ਮੈਂ ਬਹੁਤ ਕਰਦੀ ਆ। ਤੇ ਇੱਕ ਛੋਟਾ ਜਿਹਾ ਬੱਚਾ ਸਾਡੇ ਪੋਤਾ ਮੇਰਾ, ਉਹਨੂੰ ਬਹੁਤ ਪਿਆਰ ਕਰਦੀ ਹਾਂ।
ਜੇ ਹੁਣ ਆਪਣੀ ਵੀਡੀਓ ਦੇਖ ਰਹੇ ਨੇ ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਹਿਣਾ ਚਾਹੂੰਗੀ ਵੈਸੇ ਮਤਲਬ ਕਿ ਜਿਹੜੀ ਮਤਲਬ ਕਿ ਮੇਰੀ ਨੂੰਹ ਆ ਹਨਾ, ਉਹ ਵੀ ਮੈਨੂੰ ਬਹੁਤ ਪਿਆਰ ਕਰਦੀ ਆ।
ਹਾਂਜੀ,
ਉਹ ਐਂ ਪਿਆਰ ਕਰਦੀ ਆ ਕਿਉਂਕਿ ਮੈਨੂੰ ਮੇਰੇ ਕੰਮ ਦੇ ਵਿੱਚ ਹੈ ਨਾ, ਮੈਨੂੰ ਕਦੇ ਦਖਲਅੰਦਾਜ਼ੀ ਨਹੀਂ ਦਿੱਤੀ ਉਹਨੇ। ਉਹਨੇ ਮੈਨੂੰ ਇਹ ਨਹੀਂ ਕਿਹਾ ਮੰਮੀ ਤੁਸੀਂ ਵੀ ਇਹ ਕੀ ਕਰਦੇ ਹੋ।
ਬਿਲਕੁਲ।
ਉਹਨੇ ਮੈਨੂੰ ਇਹ ਨਹੀਂ ਕਿਹਾ ਮੰਮੀ ਤੁਸੀਂ ਆਹ ਕਰ ਲਓ, ਮੈਂ ਆਹ ਕਰ ਦਿੰਨੀ ਆ, ਜਾਂ ਤੁਸੀਂ ਕਿਉਂ ਇੰਨਾ ਟਾਈਮ ਲਾਤਾ। ਤੇ ਉਹ ਮੈਨੂੰ ਟੋਕਦੇ, ਮੈਨੂੰ ਉਹ ਚੀਜ਼ ਵਧੀਆ ਲੱਗਦੀ ਹੈ। ਉਹ ਇਸ ਕਰਕੇ ਮੈਂ ਪਿਆਰ ਸਾਰੇ ਪਰਿਵਾਰ ਨੂੰ ਨਾ ਵੈਸੇ ਮੈਂ ਬਰਾਬਰ ਕਰਦੀ ਹਾਂ, ਪਰ ਮੈਂ ਮੇਰਾ ਬੇਟਾ ਮੈਨੂੰ ਬਹੁਤ ਪਿਆਰ ਕਰਦਾ।
ਜਿਵੇਂ ਹੁਣ ਸਾਡੇ ਬੱਚੇ ਹੁੰਦੇ ਆ, ਅਸੀਂ ਉਹਨਾਂ ਨੂੰ ਪਿਆਰ ਕਰਦੇ ਸੀ, ਬੁੱਕਲ 'ਚ ਵੀ ਲੈ ਲੈਂਦੇ ਉਹਨਾਂ ਨੂੰ, ਪਰ ਕਈ ਸਾਡੇ ਚਿਹਰੇ ਜਾਂ ਸਾਡੇ ਰਿਸ਼ਤੇ ਇਦਾਂ ਦੇ ਹੁੰਦੇ ਜਿਹਨਾਂ ਨੂੰ ਅਸੀਂ ਬੋਲ ਕੇ ਨਹੀਂ ਕਹਿ ਪਾਉਂਦੇ, ਪਰ ਕਈ ਵਾਰ ਕੋਈ ਇਦਾਂ ਦਾ ਚਿਹਰਾ ਹੈਗਾ ਜਿਹਨਾਂ ਨੂੰ ਤੁਸੀਂ ਬੋਲ ਕੇ ਨਹੀਂ ਕਹਿ ਪਾਉਂਦੇ, ਪਰ ਤੁਸੀਂ ਇੱਥੇ ਬੋਲ ਕੇ ਦੱਸ ਸਕਦੇ ਹੋ?
ਹਾਂਜੀ ਨਹੀਂ, ਮੇਰੇ ਲਈ ਤਾਂ ਮੈਂ ਸਿੱਟ ਤੇ ਵੀ ਮੇਰੀ ਆਦਤ ਹੈਗੀ, ਘਰੇ ਵੀ ਆਦਤ ਹੈ, ਕਿਉਂਕਿ ਮੈਂ ਬਰਾਬਰ ਦਾ ਪਿਆਰ ਦਿੰਦੀ। ਮੈਨੂੰ ਮੈਂ ਇਸ ਗੱਲ ਵਿੱਚ ਲੜਾਈ ਹੋਈ ਹਾਂ, ਇਸ ਇਸ ਗੱਲ ਵਿੱਚ ਲੜਾਈ ਹੋਈ ਮੇਰੀ, ਲੜਾਈ ਉੱਥੇ ਹੁੰਦੀ ਸਿੱਟ ਤੇ, ਕਿਉਂਕਿ ਕਹਿੰਦੇ ਤੂੰ ਇੱਕ ਤਰਫ ਮਤਲਬ ਕਿ ਤੂੰ ਐਂ ਕਿਉਂ ਕਰਦੀ ਹੈ?
ਘਰਦਿਆਂ ਨੂੰ ਵੀ ਕਹਿ ਦਿੰਦੇ ਹੋ?
ਮੇਰੀ ਆਦਤ ਮੈਂ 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 ਕਿਸੇ ਨੂੰ ਉਹ ਨਹੀਂ ਕਰ ਸਕਦੀ। ਜੇ ਹੁਣ ਬੱਚੇ
ਤੁਸੀਂ ਕਿਸੇ ਦਾ ਦਿਲ ਨਹੀਂ ਤੋੜ ਸਕਦੇ ਕੁੱਲ ਮਿਲਾ ਕੇ।
ਮੈਂ ਜੇ ਕਿ ਬੱਚੇ ਆਉਂਦੇ ਨਾ, ਬੱਚੇ ਸਾਡੇ ਨਾਲ ਕੰਮ ਕਰਨ ਆਉਂਦੇ ਨੇ, ਉਹ ਜੇ ਮੈਨੂੰ ਮੰਮੀ ਕਹਿੰਦੇ, ਜਦ ਤੱਕ ਮੈਨੂੰ ਮੰਮੀ ਕਹਿੰਦੇ ਬੱਚੇ, ਹਾਂ, ਕਹਿੰਦੇ ਮੰਮੀ ਜਦੋਂ ਕੰਮ ਕਰਨ ਪਿਆਰ ਨਾਲ, ਮੰਮੀ ਆਏ ਮੰਮੀ ਉਹ ਆ, ਤੇ ਮੈਂ ਉਹਨਾਂ ਨੂੰ ਆਪਣੇ ਐ ਐ ਲੱਗੂ ਕਿ ਮੇਰੇ ਇੱਕ ਬੇਟਾ ਨਹੀਂ, ਮੇਰੇ ਤਾਂ ਪਤਾ ਨਹੀਂ ਕਿੰਨੇ ਕੁ ਬੇਟੇ ਨੇ।
ਹਾਂਜੀ, ਉਹ ਵੀ ਸਾਡਾ ਪਰਿਵਾਰ ਆ।
ਪਰਿਵਾਰ ਹੈ, ਮਤਲਬ ਕਿ ਮੈਂ ਆਪਦਾ ਪਰਿਵਾਰ ਜ਼ਿਆਦਾ ਤੱਕ ਮੈਂ ਆਪਦੇ ਪਰਿਵਾਰ ਦੇ ਰਿਸ਼ਤੇਦਾਰਾਂ ਨੂੰ ਛੱਡ ਕੇ ਹਨਾ, ਰਿਸ਼ਤੇਦਾਰ ਮੇਰੇ ਹਜੇ ਮੈਨੂੰ ਉਹਨਾਂ ਨਾਲ ਘੱਟ ਗੱਲ ਹੁੰਦੀ, ਉਹ ਕਹਿੰਦੇ ਤੂੰ ਫੋਨ ਨਹੀਂ ਕਰਦੀ, ਉਹ ਨਹੀਂ ਕਰਦੀ, ਪਰ ਮੈਨੂੰ ਟੀਮ ਬਹੁਤ ਪਿਆਰੀ ਆ।
ਅੱਛਾ, ਕਦੇ ਐ ਹੋਵੇ ਜਿਵੇਂ ਤੁਸੀਂ ਸਫ਼ਰ ਦੇ ਵਿੱਚ ਜਾ ਰਹੇ ਹੋ, ਕਦੇ ਤੁਸੀਂ ਮਿੰਨੀ ਬੱਸ ਦੇ ਸਫ਼ਰ 'ਚ ਜਾ ਰਹੇ ਹੋ ਜਾਂ ਸਰਕਾਰੀ ਬੱਸ 'ਚ ਜਾ ਰਹੇ ਹੋ ਜਾਂ ਆਟੋ ਰਿਕਸ਼ਾ ਤੁਸੀਂ ਲਿਆ, ਕਦੇ ਕਿਸੇ ਨੇ ਦਰਸ਼ਕ ਨੇ ਤੁਹਾਨੂੰ ਪਛਾਣ ਲਿਆ ਹੋਵੇ ਵੀ Baljit Barnala ਤੁਸੀਂ ਅਸੀਂ ਤੁਹਾਡੀ ਫਿਲਮਾਂ ਦੇਖਦੇ ਨੇ, ਕਦੇ ਕੋਈ ਇਦਾਂ ਦਾ ਵੀ ਤੁਸੀਂ ਭਾਵੁਕ ਹੋਏ ਹੋ ਜਾਂ ਬਹੁਤ ਖੁਸ਼ ਹੋਏ ਹੋ ਏਦਾਂ ਵੀ ਧਰਤੀ ਤੇ ਅੱਡੀ ਨਹੀਂ ਲੱਗਦੀ ਜਾਂ ਪਾਪਾ ਨਹੀਂ ਲੱਗਦਾ?
ਹਾਂਜੀ, ਇੱਕ ਦਿਨ ਮੈਂ ਆਟੋ 'ਚ ਬੈਠੀ ਸੀ ਕੋਈ, ਮਤਲਬ ਕਿ ਉਹ ਜਦੋਂ ਮੈਨੂੰ ਬਿਠਾਇਆ ਉਹਨਾਂ ਨੇ, ਜਦੋਂ ਮੈਂ ਬੈਠੀ ਆਟੋ ਦੇ ਵਿੱਚ, ਉਹ ਕਹਿੰਦੇ ਵੀ ਜਦੋਂ ਉਹ ਦੇਖੀ ਗਏ, ਮੈਂ ਕਿਹਾ ਸਰ ਤੁਸੀਂ ਵੀ ਕੀ ਦੇਖ ਰਹੇ ਹੋ, ਕੋਈ ਬਸਾਨ ਕੱਢ ਰਹੇ ਹੋ? ਕਹਿੰਦੇ ਮੈਂ ਇਹ ਦੇਖ ਰਿਹਾ ਕਿ ਤੁਸੀਂ Baljit Barnala. ਮੈਂ ਕਿਹਾ ਹਾਂਜੀ। ਤੁਹਾਡਾ ਚੈਨਲ ਆ? ਮੈਂ ਕਿਹਾ ਹਾਂਜੀ। ਅਸੀਂ ਤੁਹਾਡੀ ਫਿਲਮਾਂ ਦੇਖਦੇ ਹਾਂ।
ਤੇ ਅਹ, ਪਿੱਛੇ ਮੈਂ ਕਪਾਲ ਮੋਚਨ ਗਈ, ਕਪਾਲ ਮੋਚਨ ਦੀ ਸਟੇਜ ਲਾਉਣ ਜਾਣੀ, ਪੂਰੇ ਵਰਲਡ ਦੀ ਸਟੇਜ ਹੈ ਉੱਥੇ।
ਠੀਕ ਹੈ ਜੀ।
ਉੱਥੇ ਮੈਂ ਜਦੋਂ ਗਈ, ਉੱਥੇ ਮੈਂ ਜਦੋਂ ਸਟੇਜ ਤੇ ਚੜੀ ਤੇ ਉੱਥੇ ਮੈਨੂੰ ਬਹੁਤ ਲੋਕਾਂ ਨੇ ਪਛਾਣਿਆ ਕਿ Baljit Barnala ਜੀ, ਹੱਥ ਖੜੇ ਕਰਦੇ ਸੀ। ਮੈਨੂੰ ਬਹੁਤ ਵਧੀਆ ਲੱਗਾ, ਤਾੜੀ ਮਾਰਦੇ ਸੀ, ਉਹ ਚੀਜ਼ ਮੈਨੂੰ ਬਹੁਤ ਦਿਲ ਨੂੰ ਭਾ ਗਈ।
ਉਦੋਂ ਖੁਸ਼ੀ ਮਿਲਦੀ ਹੈ ਚੀਜ਼।
ਹਾਂ, ਪਤਾ ਕੀ ਹੈ, ਜਦੋਂ ਮੈਂ ਸਟੇਜ ਤੋਂ ਉਤਰੀ ਨਾ, ਮੈਨੂੰ ਉਹ ਜ- ਜਿਹੜੇ ਅਣਜਾਣ ਲੋਕ ਹੁੰਦੇ ਆ ਸਾਡੇ, ਮਤਲਬ ਕਿ ਨਾਲ ਗਏ ਸੀ ਜਿਹੜੇ ਹਨਾ ਘਰਾਂ ਦੇ ਪਿੰਡ ਦੇ, ਕਿੰਨੇ ਪੈਸੇ ਦਿੱਤੇ ਤੈਨੂੰ, ਕਿੰਨੇ ਪੈਸੇ ਦਿੱਤੇ, ਕੀ ਲੈ ਕੇ ਆਈ ਆਂ? ਮੈਂ ਕਿਹਾ ਮੈਂ ਲੈ ਕੇ ਆਈ ਲੋਕਾਂ ਦਾ ਪਿਆਰ।
ਬਿਲਕੁਲ।
ਮੈਂ ਲੈ ਕੇ ਆਈ ਤਾੜੀਆਂ ਲੋਕਾਂ ਦੀਆਂ।
ਬਿਲਕੁਲ।
ਹਾਂ, ਮੈਂ ਲੋਕਾਂ ਦਾ ਮਤਲਬ ਕਿ ਆਸ਼ੀਰਵਾਦ ਲੈ ਕੇ ਆਈ, ਵੱਡੇ ਵੱਡੇ ਬਾਪੂ ਜਿਨ੍ਹਾਂ ਨੇ ਮੈਨੂੰ ਐਂ ਗੋਦੀ 'ਚ ਲੈ ਕੇ ਮੇਰੇ ਸਿਰ ਤੇ ਹੱਥ ਰੱਖਿਆ। ਮੈਂ ਬਹੁਤ ਕੁਝ ਲੈ ਕੇ ਆਈ ਹਾਂ। ਮੈਂ ਕਿਹਾ ਮੈਂ ਇਹ ਪੈਸਾ ਮੈਂ ਨਹੀਂ ਰੱਖਦਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਹਾਂ, ਜਿੱਥੇ ਜ਼ਰੂਰੀ ਹੈ ਪੈਸਾ ਹੈਗਾ ਜ਼ਰੂਰੀ, ਪਰ ਅਹ, ਕਈ ਥਾਂ ਇਹ ਜਿਹੇ ਹੁੰਦੇ ਆ ਕਿ ਪੈਸਾ ਮੈਂ ਨਹੀਂ ਰੱਖਦਾ।
ਬਿਲਕੁਲ ਨਹੀਂ ਰੱਖਦਾ ਜੀ, ਕੋਈ ਸ਼ੱਕ ਨਹੀਂ ਜੀ।
ਹਾਂਜੀ ਹਾਂਜੀ।
ਤੇ ਕਹਿੰਦੇ ਹੁੰਦੇ ਵਕਤ ਬਹੁਤ ਕੀਮਤੀ ਹੁੰਦਾ।
ਹਾਂਜੀ।
ਤੇ ਇਸ ਲਈ ਵਕਤ ਤੋਂ ਇਜਾਜ਼ਤ ਲੈਣੀ ਵੀ ਬਣਦੀ ਹੈ। ਤੁਸੀਂ ਬਹੁਤ ਸਾਡੇ ਲਈ ਕੀਮਤੀ ਸਮਾਂ ਆਪਣਾ ਕੱਢਿਆ।
ਹਾਂਜੀ।
ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਦੇ ਲਈ ਕੋਈ ਨਿੱਘਾ ਜਿਹਾ ਸੁਨੇਹਾ ਕੋਈ।
ਨਿੱਘਾ ਜਿਹਾ ਸੁਨੇਹਾ ਤਾਂ ਮੈਂ ਇਹ ਕਹਿਣੀ ਹੈ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਿਆ, ਇੱਥੇ ਬੁਲਾਇਆ ਹਨਾ। ਤੇ ਮੈਂ ਤਾਂ ਇਹ ਸੁਨੇਹਾ ਦਿੰਦੀ ਹਾਂ ਜੀ, ਲੋਕ ਜਿਹੜੀਆਂ ਔਰਤਾਂ ਜਾਂ ਕੁੜੀਆਂ ਸਾਡੀਆਂ ਬੇਟੀਆਂ ਅੱਗੇ ਆਉਣਾ ਚਾਹੁੰਦੀਆਂ ਨੇ, ਉਹਨਾਂ ਨੂੰ ਕਦੇ ਨਾ ਰੋਕਣਾ, ਕਿਉਂਕਿ ਉਹਨਾਂ ਨੇ ਪਤਾ ਨਹੀਂ ਕਿੱਥੇ ਕੁ ਜਾ ਕੇ ਪਹੁੰਚਣਾ, ਕਿੱਥੇ ਕੁ ਪਹੁੰਚਣਾ, ਕਿੰਨੀ ਕੁ ਤੁਹਾਡੀ ਜੂਨ ਸੁਧਾਰ ਦੇਣੀ ਹੈ।
ਬਿਲਕੁਲ। ਬਿਲਕੁਲ ਜੀ ਬਿਲਕੁਲ।
ਕਿਉਂਕਿ ਇਹ ਲਾਈਨ ਦੇ ਵਿੱਚ ਆਪਾਂ ਕਹਿੰਦੇ ਪੈਸਾ ਬਹੁਤ ਹੈ, ਹਾਂ ਹੈਗਾ ਬਹੁਤ। ਖੜੇ ਮਤਲਬ ਕਿ ਇੱਕ ਡਾਇਲੋਗ ਬੋਲਣਾ ਨਾ, ਖੜੇ ਅਗਲਾ ਇੱਕ ਡਾਇਲੋਗ, ਇੱਕ ਮਿੰਟ ਦੇ ਡਾਇਲੋਗ 'ਚ ਅਗਲਾ ਖੜੇ ਹੀ ਦਸ ਹਜ਼ਾਰ ਰੁਪਇਆ ਫੜਾ।
ਬਿਲਕੁਲ ਬਿਲਕੁਲ।
ਇਹ ਚੀਜ਼ਾਂ ਨੇ ਇਹਦੇ ਵਿੱਚ, ਪੈਸਾ ਬਥ- ਬਥੇਰਾ ਇਹਦੇ ਵਿੱਚ। ਪਤਾ ਕੀ ਆ, ਦਿੱਕਤ ਉੱਥੇ ਹੁੰਦੀ ਜਦੋਂ ਸਾਡੀਆਂ ਧੀਆਂ ਭੈਣਾਂ ਕਿਸੇ ਦੇ ਨਾਲ ਜਾਂਦੀਆਂ ਨੇ ਨਾ, ਉੱਥੇ ਉਹਨਾਂ ਨਾਲ ਇਹ ਜੋੜਿਆ ਜਾਂਦਾ ਕਿ ਇਹ ਤਾਂ ਜੀ ਗੱਲ ਤਾਂ ਤੁਸੀਂ ਸਮਝਦੇ ਹੋ ਜੀ ਬਾਕੀ ਗੱਲ ਤਾਂ।
ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ।
ਪਰ ਇਹ ਚੀਜ਼ ਨਾ ਕਿਹਾ ਕਰਨ, ਕਿਉਂਕਿ ਜਿਹੜੀ ਔਰਤਾਂ ਨੇ ਉਹਨੂੰ ਅੱਗੇ ਆਉਣਾ ਚਾਹੀਦਾ। ਔਰਤ ਨੂੰ ਚੁੱਲ੍ਹੇ ਤੱਕ ਸੀਮਤ ਨਾ ਰੱਖਣ, ਅੱਗੇ ਆਉਣਾ ਚਾਹੀਦਾ ਔਰਤ ਨੂੰ। ਇੰਨੀ ਮੇਰੀ ਬੇਨਤੀ ਹੈ ਸਾਰਿਆਂ ਨੂੰ ਹੱਥ ਬੰਨ੍ਹ ਕੇ। ਤੇ ਬਾਕੀ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਦੇਖੇ ਜਰੂਰ, ਲਾਇਕ ਕਮੈਂਟ ਸ਼ੇਅਰ ਕਰਿਓ ਜੀ। ਤੁਹਾਨੂੰ ਕਿਵੇਂ ਲੱਗਿਆ ਤੁਹਾਡਾ ਹਨਾ ਸਾਡਾ ਬੋਲਣਾ ਜਾਂ ਸਾਡੀ ਗੱਲਬਾਤ, ਤੁਸੀਂ ਦੱਸੋਗੇ।
ਬਿਲਕੁਲ। ਸੋ ਵੀਡੀਓ ਦੇਖਣ ਵਾਲੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ, ਬੜਾ ਸਤਿਕਾਰ, ਬੜਾ ਨਿੱਘਾ ਨਿੱਘਾ ਜੀ ਆਇਆਂ ਨੂੰ। ਤੇ ਜੇ ਵੀਡੀਓ ਚੰਗੀ ਲੱਗੇ ਲਾਈਕ ਕਰ ਦਿਓ ਤੇ ਇੱਕ ਪਿਆਰਾ ਛੋਟਾ ਜਿਹਾ ਕਮੈਂਟ ਕਰਕੇ ਦੱਸਿਓ ਵੀ ਸਾਡੇ ਆਰਟਿਸਟ ਕਿੱਦਾਂ ਦੇ ਲੱਗੇ, ਤੇ ਨਾਲ ਆਰਟਿਸਟ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਡੇ ਲਈ ਕਿਹੜੇ ਲੈ ਕੇ ਆਈਏ, ਕਮੈਂਟ ਕਰਕੇ ਵੀ ਜ਼ਰੂਰ ਦੱਸ ਦਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। Thank you, ਸ਼ੁਕਰੀਆ, ਮਿਹਰਬਾਨੀ, ਜਿਉਂਦੇ ਵਸਦੇ ਰਹੋ।